ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਨਿਹੰਗ ਸਿੰਘ ਮਾਨ ਸਿੰਘ ਅਕਾਲੀ ਹੋਰਾਂ ਦੇ ਵੱਲੋਂ ਬੰਟੀ ਬਾਬੇ ਨੂੰ ਚੈਲੰਜ ਕੀਤਾ ਗਿਆ ਸੀ ਕਿ ਜੇਕਰ ਉਸ ਦੇ ਵਿੱਚ ਸੱਚੀ ਸ਼ਕਤੀਆਂ ਨੇ, ਜੇਕਰ ਉਹ ਸੱਚੀ ਉਸ ਦੀ ਵਿੱਚ ਕਰਾਮਾਤਾਂ ਨੇ, ਤਾਂ ਉਹਦੀਆਂ ਕਰਾਮਾਤਾਂ ਦੇਖਣ ਦੇ ਲਈ ਤੇਰਾਂ ਮਾਰਚ ਨੂੰ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਉਸ ਦੇ ਪ੍ਰੇਮ ਧਾਮ ਪਹੁੰਚਣਗੇ। ਜਿਸ ਤੋਂ ਬਾਅਦ ਅੱਜ ਤੇਰਾਂ ਮਾਰਚ ਹੈ ਤੇ ਸਭ ਦੀਆਂ ਨਿਗਾਹਾਂ ਇਸ ਦੇ ਉੱਤੇ ਟਿਕੀਆਂ ਹੋਈਆਂ ਸੀ ਕਿ ਮਾਨ ਸਿੰਘ ਅਕਾਲੀ ਜਿਹੜੇ ਨੇ ਉਹ ਬਾਬਾ ਬੰਟੀ ਦੇ ਦਰਬਾਰ ਦੇ ਉੱਤੇ ਜਾਣਗੇ। ਤਾਂ ਇਸ ਸਭ ਦੇ ਦਰਮਿਆਨ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਗਈ ਮਾਨ ਸਿੰਘ ਅਕਾਲੀ ਹੋਰਾਂ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਲੁਧਿਆਣੇ ਨੂੰ ਚਾਲੇ ਪਾ ਲਏ ਨੇ। ਤੇ ਇਸ ਸਭ ਦੇ ਦਰਮਿਆਨ ਹੀ ਇੱਕ ਖਬਰ ਸਾਹਮਣੇ ਆਈ ਕਿ ਨਿਹੰਗ ਸਿੰਘ ਜਿਹੜੇ ਨੇ ਮਾਨ ਸਿੰਘ ਅਕਾਲੀ, ਉਹਨਾਂ ਨੂੰ ਪੁਲਿਸ ਦੇ ਵੱਲੋਂ ਜਿਹੜਾ ਨਜ਼ਰ ਬੰਦ ਕਰ ਲਿਆ ਗਿਆ ਹੈ, ਉਹਨਾਂ ਨੂੰ ਫਿਲੌਰ ਦੇ ਵਿੱਚ ਹੀ ਰੋਕ ਲਿਆ ਗਿਆ ਹੈ। ਤੇ ਸਭ ਦੇ ਦਰਮਿਆਨ ਬੰਟੀ ਬਾਬੇ ਦਾ ਵੀ ਬਿਆਨ ਸਾਹਮਣੇ ਆਇਆ ਹੈ। ਬੰਟੀ ਬਾਬੇ ਨੇ ਜਿੱਥੇ ਇੱਕ ਪਾਸੇ ਸਪਸ਼ਟੀਕਰਨ ਦਿੱਤਾ ਤੇ ਨਾਲ ਦੀ ਨਾਲ ਕਈ ਸਵਾਲ ਵੀ ਦਾਗੇ ਨੇ। ਉਹਨੇ ਕਿਹਾ ਹੈ ਕਿ ਜਿਹੜਾ ਮਾਨ ਸਿੰਘ ਅਕਾਲੀ ਹੈ ਉਹ ਸਿਰਫ ਫੇਮ ਲੈਣ ਲਈ ਅਜਿਹੀਆਂ ਹਰਕਤਾਂ ਕਰਦਾ ਹੈ। ਇਸ ਦੇ ਨਾਲ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਾਨ ਸਿੰਘ ਅਕਾਲੀ ਨੂੰ ਲੁਧਿਆਣੇ ਦੇ ਵਿੱਚ ਐਂਟਰ ਹੋਣ ਤੋਂ ਰੋਕਿਆ ਗਿਆ ਹੈ, ਤਾਂ ਉਹ ਵੀ ਉਸ ਦੇ ਉੱਤੇ ਵੀ ਬੰਟੀ ਬਾਬੇ ਦੇ ਵੱਲੋਂ ਆਖਿਆ ਗਿਆ ਹੈ। ਬੰਟੀ ਬਾਬੇ ਨੇ ਕਿਹਾ ਕਿ ਇਹ ਪ੍ਰਸ਼ਾਸਨ ਦੀ ਆਪਣੀ ਕਾਰਵਾਈ ਹੈ, ਪ੍ਰਸ਼ਾਸਨ ਨਹੀਂ ਚਾਹੁੰਦਾ ਕਿ ਕਿਸੇ ਤਰੀਕੇ ਦੇ ਨਾਲ ਟਕਰਾਅ ਦੀ ਸਥਿਤੀ ਬਣੇ। ਤਾਂ ਮਾਨ ਸਿੰਘ ਅਕਾਲੀ ਦੇ ਸਾਥੀਆਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਨਿਹੰਗ ਸਿੰਘ ਮਾਨ ਸਿੰਘ ਅਕਾਲੀ ਹੋਰਾਂ ਨੂੰ ਫਿਲੌਰ ਦੇ ਵਿੱਚ ਹੀ ਰੋਕ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਾਨ ਸਿੰਘ ਅਕਾਲੀ ਦੇ ਸਾਥੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਬਾਬਾ ਮਾਨ ਸਿੰਘ ਅਕਾਲੀ ਜੀ ਆ ਰਹੇ ਸੀ ਬੰਟੀ ਬਾਬੇ ਦੀ ਗੱਲ ਕਰਨ। ਪ੍ਰਸ਼ਾਸਨ ਨੇ ਉਹਨਾਂ ਨੂੰ ਫਿਲੌਰ ਰੋਕ ਰਿਹਾ, ਉਹਨਾਂ ਨੂੰ ਅੱਗੇ ਨਹੀਂ ਆਉਣ ਦੇ ਰਹੇ। ਵਾਹਿਗੁਰੂ ਜੀ, ਸਿੱਖ ਕੌਮ ਨਾਲ ਬੜਾ ਧੱਕਾ ਹੋ ਰਿਹਾ ਮਹਾਰਾਜ, ਸਿੱਖ ਕੌਮ ਨੂੰ ਜਾਗਰਤ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਕੁ ਅ, ਸਿੱਖ ਜੰਦੀਆਂ ਜਥੇਬੰਦੀ ਦੇ ਲੋਕ ਆ ਰਹੇ ਸੀਗੇ, ਨਿਹੰਗ ਸਿੰਘ ਆ ਰਹੇ ਸੀਗੇ?
ਬੜੇ ਜਥੇਬੰਦੀਆਂ ਦੇ ਲੋਕ ਆ ਰਹੇ ਸੀ, ਪਰ ਬਾਬਾ ਜੀ ਨੂੰ ਉਹਨਾਂ ਨੇ ਉੱਥੇ ਰੋਕ ਲਿਆ। ਹੁਣ ਤੁਹਾਨੂੰ ਪਤਾ ਹੀ ਹੈ।
ਤੁਹਾਡੀ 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 ਗੱਲ ਹੋਈ ਹੈ?
ਹਾਂਜੀ, ਸਾਡੀ ਗੱਲ ਹੋਈ ਹੈ ਬਾਬਾ ਜੀ ਨਾਲ, ਬਾਬਾ ਮਾਨ ਸਿੰਘ ਅਕਾਲੀ ਨਾਲ ਜੀ।
ਕਿਹਨਾਂ ਕਿਹਨਾਂ ਨਾਲ ਗੱਲ ਹੋਈ ਤੁਹਾਡੀ? ਅੱਛਾ, ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹ ਬਾਬਾ ਮਾਨ ਸਿੰਘ ਅਕਾਲੀ ਕਹਿੰਦੇ ਆ ਜੀ, ਤੁਸੀਂ ਘਰੇ ਜਾਓ ਤੇ ਸਾਡੀ ਗੱਲ, ਸਾਨੂੰ ਫਿਲੌਰ ਰੋਕ ਲਿਆ ਉਹਨਾਂ ਨੇ, ਅਸੀਂ ਥਾਣੇ 'ਚ ਬੈਠੇ ਆ, ਤੁਸੀਂ ਘਰੇ ਜਾਓ।
ਜੀ ਜੀ ਤੇ ਉਹਨਾਂ ਨੇ ਦੱਸਿਆ ਕਿ ਕੀ ਗੱਲਬਾਤ ਕੋਈ ਚੱਲ ਰਹੀ ਹੈ ਉੱਥੇ?
ਉਹ ਗੱਲਬਾਤ ਚੱਲਦੀ ਪਈ ਹੈ, ਕਹਿੰਦੇ ਨੇ ਤੁਸੀਂ ਘਰੇ ਜਾਓ, ਬਾਅਦ ਦੇ ਵਿੱਚ ਤੁਹਾਨੂੰ ਕਾਲ ਤੇ ਦੱਸਾਂਗੇ।
ਇੱਕ ਉਹਨਾਂ ਨੇ ਵੀਡੀਓ ਵੀ ਜਾਰੀ ਕੀਤੀ ਸੀ ਕਿ ਮੈਂ ਬਸਤੀ ਥਾਣੇ ਆ ਰਿਹਾ, ਪ੍ਰਸ਼ਾਸਨ ਨੇ ਕਿਹਾ ਮੈਨੂੰ।
ਹਾਂਜੀ, ਪ੍ਰਸ਼ਾਸਨ ਨੇ ਉਹਨਾਂ ਨੂੰ ਰਸਤੇ 'ਚ ਹੀ ਰੋਕ ਲਿਆ ਜੀ।
ਜੀ, ਤੇ ਕੀ ਕਹਿੰਦੇ, ਅੱਗੇ ਲੁਧਿਆਣੇ ਜਾਣ ਨਹੀਂ ਦੇਣਾ?
ਪਹਿਲੇ ਨਹੀਂ, ਜਾਣ ਨਹੀਂ ਦੇਣਾ ਜੀ।
ਤੇ ਤੁਹਾਡੇ ਸਿੰਘ ਬੰਟੀ ਬਾਬੇ ਦੇ ਤਾਂ ਨਹੀਂ ਇਕੱਠੇ ਹੋ ਰਹੇ ਜੀ? ਉੱਥੇ ਤਾਂ ਨਹੀਂ ਜਾਣਗੇ?
ਨਹੀਂ ਨਹੀਂ ਨਹੀਂ, ਉੱਧਰ ਨਹੀਂ ਜਾਣਗੇ ਜੀ। ਬਾਬਾ ਮਾਨ ਸਿੰਘ ਅਕਾਲੀ ਨਾਲ ਜਿੱਥੇ ਕਹੋਗੇ ਉੱਥੇ ਹੀ ਜਾਣਗੇ ਜੀ।
ਅੱਛਾ ਜੀ। ਤੇ ਹੁਣ ਕੋਈ ਅਗਲਾ ਸਟੈਪ ਕੁਛ ਦੁਬਾਰਾ?
ਉਹ ਜਿੱਦਾਂ ਜਿੱਦਾਂ ਬਾਬਾ ਮਾਨ ਸਿੰਘ ਅਕਾਲੀ ਕਰੋਗੇ ਉੱਦਾਂ ਹੀ ਹੁਕਮ ਹੋਏਗਾ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਤੁਸੀਂ ਸੁਣਿਆ ਸਨ ਮਾਨ ਸਿੰਘ ਅਕਾਲੀ ਹੋਰਾਂ ਦੇ ਸਾਥੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਮਾਨ ਸਿੰਘ ਅਕਾਲੀ ਉਹਨਾਂ ਨੂੰ ਫਿਲੌਰ ਦੇ ਵਿੱਚ ਹੀ ਰੋਕ ਲਿਆ ਗਿਆ ਹੈ ਤੇ ਇਸ ਤੋਂ ਬਾਅਦ ਮਾਨ ਸਿੰਘ ਅਕਾਲੀ ਉਹਨਾਂ ਨੇ ਜਿਹੜਾ ਪ੍ਰੋਗਰਾਮ ਹੈ ਬੰਟੀ ਬਾਬੇ ਦੇ ਡੇਰੇ ਤੇ ਜਾਣ ਦਾ, ਉਹ ਟਾਲ ਦਿੱਤਾ ਹੈ, ਜਿਸ ਤੋਂ ਬਾਅਦ ਬੰਟੀ ਬਾਬਾ ਵੀ ਜਿਹੜਾ ਹੈ ਮੀਡੀਆ ਦੇ ਨਾਲ ਰੂਬਰੂ ਹੋਇਆ, ਜਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਕਈ ਸਵਾਲ ਉਸ ਦੇ ਵੱਲੋਂ ਮਾਨ ਸਿੰਘ ਅਕਾਲੀ ਹੋਰਾਂ ਤੇ ਵੀ ਦਾਗੇ ਗਏ ਨੇ। ਮਾਨ ਸਿੰਘ ਅਕਾਲੀ ਉਹਨਾਂ ਵਾਲੇ ਬੋਲਦੇ ਹੋਏ ਬੰਟੀ ਬਾਬਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਬਿਆਨ ਸੁਣ ਲੈਂਦੇ ਹਾਂ।
ਇਕੱਲੇ ਮਾਨ ਸਿੰਘ ਅਕਾਲੀ ਕਿਉਂ ਸਰ? ਦਰਬਾਰ ਸਭ ਲਈ ਖੁੱਲ੍ਹਾ ਚੌਵੀ ਘੰਟੇ।
ਹਾਂ
ਦਰਬਾਰ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਵੀ ਮਜ਼ਹਬ, ਕਿਸੇ ਵੀ ਪੰਥ, ਕਿਸੇ ਵੀ ਧਰਮ ਦਾ ਆ ਸਕਦਾ ਹੈ ਔਰ ਜਨਮ ਸਵਾਲ, ਜਨਮ ਦਿੱਕਤ ਜਦੋਂ ਮਰਜ਼ੀ ਕਰ ਸਕਦਾ, ਕੋਈ ਦਿੱਕਤ ਨਹੀਂ ਮੈਨੂੰ।
ਜੀ। ਇਹ ਖਾਸ ਤੌਰ ਤੇ ਤੁਹਾਡੇ ਮਗਰ ਵੀ ਦੋ ਦਸਤਾਰ ਸਜਾਈ ਹੋਏ ਨੌਜਵਾਨ ਖੜੇ ਨੇ, ਉਹ ਸਵਾਲ ਕਹਿੰਦੇ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ ਵੀ ਨੌਜਵਾਨਾਂ ਨੂੰ ਭੜਕਾਇਆ ਜਾ ਰਿਹਾ, ਜਿਹੜੇ ਖਾਸ ਕਰਕੇ ਸਿੱਖ ਨੌਜਵਾਨ ਨੇ ਉਹਨਾਂ ਨੂੰ ਜਿਹੜੇ।
ਜੀ। ਘਰੇ ਬੈਠ ਘਰੇ ਬੈਠ ਕੇ ਨਾ ਕੋਈ ਗੱਲ ਆ ਕੇ ਦੇਖੋ, ਹੋਮਵਰਕ ਪੂਰਾ ਕਰੋ ਆਪਣਾ ਪਲੀਜ਼।
ਹੂੰ
ਦੀਵਾਲੀ ਤੋਂ ਇੱਕ ਦਿਨ ਪਹਿਲਾਂ ਮੇਰੀ ਵੀਡੀਓ ਪਈ ਹੋਈ ਹੈ।
ਜੀ।
ਮੈਂ ਸਾਰੇ ਚੈਨਲ ਥਰੂ ਕਹਿਣਾ ਚਾਹੁੰਦਾ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਮੇਰੀ ਲਾਈਵ ਪਿਆ ਹੋਇਆ ਹੈ ਮੇਰੇ ਪੇਜ ਦੇ ਉੱਪਰ, ਪ੍ਰੋਪਰ ਦੇਖੋ ਮੈਂ ਕੀ ਬੋਲਿਆ ਉਹਦੇ 'ਚ।
ਜੀ ਜੀ।
ਮੈਂ ਸਰਦਾਰ ਨੂੰ ਉਲਟਾ ਬੋਲਿਆ ਵੀ ਤੂੰ ਇੱਥੇ ਕੀ ਕਰਨਾ ਹੈ, ਜਾਂ ਕਿ ਧੰਨ ਸ਼੍ਰੀ ਗ੍ਰੰਥ ਸਾਹਿਬ ਦੇ ਹੁੰਦੇ ਹੋਏ ਤੈਨੂੰ ਇੱਥੇ ਆਉਣ ਦੀ ਕੀ ਜ਼ਰੂਰਤ ਪੈ ਗਈ ਹੈ?
ਹੂੰ ਜੀ।
ਜੇ ਆਣਾ ਹੈ, ਜੇ ਆਣਾ ਹੈ ਤਾਂ ਹੱਥ ਜੋੜਨਾ ਸਿੱਖੋ, ਅੱਗੇ ਪੈਰਾਂ 'ਚ ਰੱਖਣਾ ਸਿੱਖੋ।
ਹੂੰ
ਪ੍ਰੋਪਰ ਬੋਲਿਆ ਮੈंने, ਸੁਣੋ, ਹੋਮਵਰਕ ਪੂਰਾ ਕਰੋ ਪਲੀਜ਼।
ਹੂੰ ਨਹੀਂ, ਮਾਨ ਸਿੰਘ ਅਕਾਲੀ ਦਾ ਸਵਾਲ ਆ, ਸਾਡਾ ਸਵਾਲ ਨਹੀਂ ਹੈਗਾ।
ਮੈਂ ਹੁਣ ਨਹੀਂ ਕਹਿ ਰਿਹਾ, ਹੋਮਵਰਕ ਪੂਰਾ ਕਰੋ।
ਹਾਂ ਹਾਂ ਉਹ ਆ ਰਹੇ ਸੀ, ਉਹਨਾਂ ਨੂੰ ਪ੍ਰਸ਼ਾਸਨ ਨੇ ਰਸਤੇ ਵਿੱਚ ਰੋਕ ਲਿਆ ਹੈਗਾ ਵਾ, ਇਹਦੇ ਬਾਰੇ ਕੁਝ ਹੈਗਾ ਚਰਚਾ ਲਈ?
ਦੇਖੋ, ਮੈਂ ਇਹਦੇ ਬਾਰੇ ਕੁਝ ਨਹੀਂ ਕਹੂੰਗਾ।
ਤੁਸੀਂ ਚਰਚਾ ਲਈ ਤਿਆਰ ਹੈਗੇ ਹੋ?
ਮੈਂ ਤਾਂ ਹਰ ਬੰਦੇ ਨਾਲ, ਮੇਰੇ ਲਈ ਇਕੱਲਾ ਮਾਨ ਸਿੰਘ ਅਕਾਲੀ ਕਿਉਂ ਸਰ?
ਹਾਂ
ਮੇਰੇ ਲਈ ਸਾਰੇ ਤੁਸੀਂ ਇੱਕੋ ਜਿਹੇ, ਜਿੰਨੇ ਮੇਰੇ ਭਰਾ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਥੇ ਆ ਰਹੇ, ਸਾਰੇ ਮੇਰੇ ਲਈ ਇੱਕੋ ਜਿਹੇ ਨੇ।
ਜੀ।
ਇਕੱਲੇ ਮਾਨ ਸਿੰਘ ਅਕਾਲੀ, ਮੇਰੀ ਕੋਈ ਜਾਤੀ ਦੁਸ਼ਮਣੀ ਨਹੀਂ ਉਹਦੇ ਨਾਲ।
ਹਾਂ
ਮੈਂ ਤੁਹਾਨੂੰ ਜਾਣਦਾ ਤੱਕ ਨਹੀਂ ਕੌਣ ਨੇ, ਲੇਕਿਨ ਜੇ ਉਹਨਾਂ ਦੇ ਮਨ 'ਚ ਕਿਸੇ ਪ੍ਰਕਾਰ ਦਾ ਕੋਈ ਵਹਿਮ ਹੈ ਤਾਂ ਕੋਈ ਦਿੱਕਤ ਨਹੀਂ ਹੈਗੀ।
ਹਾਂ
ਆਪਾਂ ਗੱਲ ਵਾਰਤਾਲਾਪ ਕਰਨੀ ਹੈ ਨਾ, ਜਦੋਂ ਮਰਜ਼ੀ ਕਰ ਸਕਦੇ ਹਾਂ, ਨੋ ਪ੍ਰੋਬਲਮ।
ਜੀ। ਡੇਰਾਵਾਦ ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ ਚੁੱਕੇ ਜਾਂਦੇ।
ਸਰ, ਡੇਰਾਵਾਦ ਕਿਸ ਚੀਜ਼ ਦਾ?
ਹਾਂ ਹਾਂ
ਇੱਕ ਦਰਬਾਰ ਹੈ। ਅੱਜ ਦੀ ਡੇਟ ਦੇ ਵਿੱਚ ਬੇਸ਼ੱਕ ਉਹ ਮੀਡੀਆ, ਬੇਸ਼ੱਕ ਕੋਈ ਵੀ ਹੈ, ਕੋਈ ਧਰਮ ਨੂੰ ਤੋੜਨ ਤੇ ਕਿਉਂ ਲੱਗੇ ਹੋਏ ਆ? ਅਸੀਂ ਜੋੜਨ ਤੇ ਕਿਉਂ ਨਹੀਂ ਲੱਗੇ ਹੋਏ? ਇੱਕ ਦਰਬਾਰ ਧਰਮ ਨੂੰ ਜੋੜ ਰਿਹਾ ਯਾਰ, ਸੋਚੋ ਨਾ ਤੁਸੀਂ।
ਹਾਂ ਜੀ
ਇੱਕ ਪ੍ਰੇਮ ਧਾਮ ਦਰਬਾਰ ਐਸਾ ਜਿੱਥੇ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਕ ਥਾਲੀ 'ਚ ਬੈਠ ਕੇ ਭੋਜਨ ਖਾਂਦੇ ਨੇ।
ਜੀ।
ਹਰ ਧਰਮ ਨੂੰ ਤੋੜਨ ਸਰ ਇੱਥੇ ਵੀ ਖਾ ਰਹੇ ਨੇ ਨਾ, ਫਿਰ ਕੀ ਗਲਤ ਹੋ ਰਿਹਾ ਹੈ ਦੱਸੋ ਮੈਨੂੰ ਕਿ
ਉਹ ਤਾਂ ਉਹ ਤਾਂ ਦਰਬਾਰ ਸਾਹਿਬ ਵੀ ਖਾਂਦੇ ਆ ਜੀ, ਮੰਦਰਾਂ 'ਚ ਵੀ ਖਾਂਦੇ ਆ। ਹਾਂ ਹੂੰ ਜੀ।
ਸਰ, ਮਾਨ ਸਿੰਘ ਅਕਾਲੀ ਦਾ ਦਾਅਵਾ ਹੈ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ।
ਇਸੇ ਆਧਾਰ ਤੇ ਜਿਹੜੇ ਹੁਣ ਤੁਹਾਨੂੰ ਵੀ ਚੇਤਾਵਨੀ ਦੇ ਰਹੇ, ਤੁਹਾਡੇ ਕੋਲ ਜਿਹੜੇ ਸਿੱਖ ਲੋਕ ਆਉਂਦੇ ਨੇ, ਤੁਸੀਂ ਉਹਨਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਵੀ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ ਅਸਲਾ ਹੈ?
ਮੈंने ਪਹਿਲਾਂ ਕੀ ਕਿਹਾ, ਦੀਵਾਲੀ ਦੇ ਇੱਕ ਦਿਨ ਪਹਿਲਾਂ ਦੀ ਵੀਡੀਓ ਮੇਰੀ ਚੈੱਕ ਕਰੋ। ਦੀਵਾਲੀ ਦੇ ਇੱਕ ਦਿਨ ਪਹਿਲਾਂ ਹੀ ਵੀਡੀਓ ਮੇਰੀ ਪੇਜ ਦੇ ਉੱਪਰ ਪਈ ਹੋਈ ਹੈ, ਚੈੱਕ ਕਰੋ, ਉਹਦੇ ਉੱਪਰ ਪ੍ਰੋਪਰ ਬੋਲਿਆ ਮੈंने ਚੀਜ਼।
ਹੂੰ
ਤੇ ਬਾਬਾ ਜੀ, ਉਹਨਾਂ ਦਾ ਇਹ ਕਹਿਣਾ ਇਹ ਵੀ ਤਾਂ ਹੋ ਸਕਦਾ ਕਿ ਕੈਮਰੇ ਸਾਹਮਣੇ ਗੱਲ ਕਹੀ ਜਾ ਰਹੀ ਹੈ, ਪਰ ਉਸ ਤੋਂ ਬਾਵਜੂਦ ਵੀ ਸਾਰੀ ਸੰਗਤ ਦਾ ਤੁਹਾਡੇ ਕੋਲ ਆਣਾ ਜਾਰੀ ਹੈ ਉਸੇ ਤਰ੍ਹਾਂ ਹੀ ਬਾਬਾ ਉਸੇ ਚੀਜ਼ ਦਾ ਇਸ਼ਾਰਾ ਹੈ।
ਨਹੀਂ, ਇਹਦਾ ਇਹਦਾ ਤਾਂ ਕੋਈ ਸਬੂਤ ਕਰ ਨਹੀਂ ਸਕਦੇ ਤੁਸੀਂ ਜੀ। ਤੇ ਮੀਡੀਆ ਦਾ ਹੱਕ, ਮੀਡੀਆ ਦਾ ਹੱਕ ਬਣਦਾ ਸਾਰਾ ਕਿੱਥੇ ਕਵਰੇਜ ਕਰੇ, ਹਰ ਵੀਰਵਾਰ ਕਵਰੇਜ ਕਰੇ।
ਹੂੰ
ਮੈਂ ਕੀ ਕਰਨਾ? ਮੀਡੀਆ ਕਾਹਦੇ ਲਈ ਹੈ?
ਖਾਸ
ਮੀਡੀਆ ਦਾ ਕੰਮ ਕੀ ਚੀਜ਼ ਹੈ?
ਹੂੰ
ਮੀਡੀਆ ਦਾ ਕੰਮ ਹੈ ਸਾਡੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਣਾ।
ਜੀ।
ਇਹ ਮੀਡੀਆ ਦਾ ਇਹੋ ਕੰਮ ਹੈ ਨਾ, ਤਾਂ ਮੀਡੀਆ ਕੀ ਕਵਰੇਜ ਕਰੇ ਇੱਥੇ, ਮੈਂ ਕੀ ਕਰਨਾ? ਜੇ ਸੰਗਤ ਤੋਂ ਪੁੱਛੋ ਤੁਸੀਂ ਇੱਥੇ ਆ ਕੇ ਕੀ ਹੁੰਦਾ, ਕੀ ਇੱਥੇ ਗਲਤ ਕੀਤਾ ਜਾ ਰਿਹਾ?
ਖਾਸ
ਕਿਸੇ ਮਜ਼ਹਬ ਨੂੰ, ਕਿਸੇ ਧਰਮ ਨੂੰ ਚੇਂਜ ਕੀਤਾ ਜਾ ਰਿਹਾ?
ਹੂੰ
ਕਦੇ ਕਿਸੇ ਨੂੰ ਆਪਣੇ ਧਰਮ ਤੋਂ ਹਟਣ ਲਈ ਕਿਹਾ ਜਾਂਦਾ?
ਕੋਈ ਵੀ ਐਸਾ ਕੰਮ। ਔਰ ਐਡੀ ਵੱਡੀ ਗੱਲ ਪੰਜਾਬ ਦੇ ਪਹਿਲਾ ਬਾਬਾ ਤੁਹਾਡੇ ਸਾਹਮਣੇ ਕਹਿ ਰਿਹਾ ਮੀਡੀਆ ਦੇ ਵਿੱਚ ਕਿ ਕਿਸੇ ਰੂਪ ਵਿੱਚ ਕਦੇ ਇੱਥੇ ਕੋਈ ਪੈਸਾ ਲਿਆ ਗਿਆ, ਕਦੇ ਕਿਸੇ ਵੀ ਰੂਪ ਦੇ ਵਿੱਚ?
ਅੱਛਾ ਉਹਨਾਂ ਨੇ ਅੱਛਾ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ, ਅੱਜ ਤੋਂ ਕੁਝ ਸਮੇਂ ਪਹਿਲਾਂ ਪਹਿਲਾਂ ਵੀ ਨਿਹੰਗ ਸਿੰਘ ਤੁਹਾਡੇ ਅ, ਚੱਲਦੇ ਲਾਈਵ ਦੇ ਵਿੱਚ ਆਏ ਸੀਗੇ, ਉਸ ਵੇਲੇ ਕੀ ਮੈਟਰ ਹੋਇਆ ਸੀ?
ਜੀ ਸਰ, ਕੋਈ ਗੱਲ ਨਹੀਂ, ਮੇਰੇ ਲਈ ਕੋਈ ਦਿੱਕਤ ਨਹੀਂ। ਨਿਹੰਗ ਸਿੰਘ ਆ ਰਹੇ ਹੈ, ਮੇਰੇ ਕੋਲ ਛੋਟੇ ਵੱਡੇ ਭਰਾ ਆ ਰਹੇ ਹੈ, ਮੋਸਟ welcome sir. ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਦੱਸਿਆ, ਕੀ ਖਾਸ ਵੱਡੀ ਗੱਲ ਹੈ? ਉਹਨਾਂ ਨੇ ਅਦਬ ਨਾਲ ਪੁੱਛਿਆ, ਮੈਂ ਅਦਬ ਨਾਲ ਦੱਸਿਆ।
ਹੂੰ ਤੁਸੀਂ ਵੈਸੇ ਤਾਂ ਚਲੋ
ਅੱਜ ਤੁਸੀਂ ਮੈਨੂੰ ਅਦਬ ਨਾਲ ਪੁੱਛੋ, ਤੁਹਾਨੂੰ ਵੀ ਦੱਸ ਦਿਆਂ ਮੈਂ, ਕੋਈ ਪ੍ਰੋਬਲਮ ਨਹੀਂ ਇਸ ਗੱਲ ਦੀ ਹੈਗੀ।
ਹੂੰ
ਔਰ ਫਿਰ ਵੀ ਮੈਂ ਕਿਸੇ ਨਾਲ ਕੋਈ ਜਾਤੀ ਵਿਵਾਦ ਨਹੀਂ ਕਰਦਾ। ਹੋ ਸਕਦਾ ਹੈ ਉਹਨਾਂ ਦੇ ਮਨ 'ਚ ਕੋਈ ਠੇਸ ਲੱਗੀ ਹੋਵੇ ਉਹਨਾਂ ਨੂੰ ਕੋਈ ਦਸਤਾਰਧਾਰੀ ਦੇਖ ਕੇ, ਲੇਕਿਨ ਪਲੀਜ਼ ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ ਚੈਨਲ ਦੇ ਥਰੂ ਕਿ ਪ੍ਰੋਪਰ ਮੇਰੀ ਵੀਡੀਓਜ਼ ਨੂੰ ਚੈੱਕ ਕਰੋ। ਮੈਂ ਪ੍ਰੋਪਰ ਵੀਡੀਓਜ਼ ਦੇ ਵਿੱਚ ਬੋਲਿਆ ਹੋਇਆ। ਲਾਸਟ ਵੀਰਵਾਰ ਜਿਹੜੀ ਵੀਡੀਓ ਹੋਈ, ਉਹ 'ਚ ਹੀ ਮੈंने ਬੋਲਿਆ ਹੋਇਆ ਕਿ ਕੋਈ ਵੀ ਦਸਤਾਰਧਾਰੀ ਪਲੀਜ਼, ਸਾਨੂੰ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ। ਲਾਸਟ ਵੀਰਵਾਰ ਦੇਖੋ ਤੁਸੀਂ, ਲਾਈਵ ਪਿਆ ਹੋਇਆ ਲਾਸਟ ਵੀਰਵਾਰ ਦਾ, ਉਹਦੇ ਵਿੱਚ ਪ੍ਰੋਪਰ ਮੈंने ਬੋਲਿਆ ਹੋਇਆ ਕਿ ਦਸਤਾਰਧਾਰੀ ਕੋਈ ਵੀ ਕਿਸੇ ਦੇ ਵੀ ਪੈਰਾਂ 'ਚ, ਮੇਰੇ ਕਹਿੰਦੇ ਨਹੀਂ, ਕਿਸੇ ਦੇ ਪੈਰਾਂ 'ਚ ਦਸਤਾਰ ਨਾ ਰੱਖੋ, ਸਾਨੂੰ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ।
ਬਾਬੇ, ਇੱਥੇ ਕੋਈ ਸੰ- ਅ, ਕੋਈ ਲੋਕ ਬੈਠੇ ਸੀ, ਉਹਨਾਂ ਦਾ ਕਹਿਣਾ ਵੀ ਸਾਡੇ ਵੱਖ-ਵੱਖ ਕੰਮ ਹੋਏ ਨੇ। ਗੱਲ ਇਹ ਵੀ ਤੁਹਾਡੇ ਕੋਲ ਕਿਹੜੀ ਉਹ ਜੜੀ ਬੂਟੀ?
ਸਰ, ਕਿਹੜੇ ਦਰਬਾਰ 'ਚ ਨਹੀਂ ਹੁੰਦੇ?
ਹੂੰ
ਗੁਰਦੁਆਰਾ ਸਾਹਿਬ ਨਹੀਂ ਹੁੰਦੇ, ਮੰਦਿਰ ਨਹੀਂ ਹੁੰਦੇ, ਮਸਜਿਦ ਹੁੰਦੇ, ਦਰਗਾਹ, ਹਰ ਦਰਬਾਰ ਤੇ ਹੁੰਦੇ ਆ।
ਹੂੰ
ਐਸਾ ਕੋਈ ਦਰਬਾਰ ਨਹੀਂ ਜਿੱਥੇ ਕੰਮ ਨਹੀਂ ਹੁੰਦੇ ਹੈਗੇ।
ਜੀ ਹੂੰ
ਮੈਂ ਕਦੋਂ ਕਹਾਂ ਨਹੀਂ, ਇਹ ਕੋਈ ਐਕਸਟਰਾ ਦਰਬਾਰ ਥੋੜਾ ਹੀ ਹੈ।
ਹੂੰ
ਦੁਨੀਆ ਜਿੰਨੇ ਦਰਬਾਰ ਹੈ, ਹਰ ਦਰਬਾਰ ਦੇ ਕੰਮ ਹੁੰਦੇ ਨੇ।
ਤੁਹਾਡੇ ਤੇ ਸਵਾਲ ਚੁੱਕੇ, ਤੁਹਾਡੇ ਕੋਲ ਕਿਹੜਾ ਚਮਤਕਾਰ ਹੈ ਜਿਹੜਾ ਤੁਸੀਂ ਨਹੀਂ ਤੁਹਾਡੀ ਗੱਲ ਕਰ, ਦਰਬਾਰ ਦੀ ਗੱਲ, ਤੁਹਾਡੀ ਇੰਡੀਵਿਜੂਅਲੀ ਗੱਲ ਕਰ ਰਿਹਾ ਤੁਹਾਡੀ।
ਸਰ, ਮੇਰੇ ਕਿਹੜੇ ਦਰਬਾਰ ਚਮਤਕਾਰ ਨਹੀਂ? ਮੈਂ ਤੁਹਾਨੂੰ ਪੁੱਛ ਰਿਹਾ, ਇਹ ਵੀ ਦਰਬਾਰ ਹੈ ਨਾ? ਨਹੀਂ ਨਹੀਂ ਨਹੀਂ, ਇਹ ਦਰਬਾਰ ਹੈ ਮੇਰੀ। ਤੁਸੀਂ ਜਿਹੜੀ ਮਰਜ਼ੀ ਵੀਡੀਓ ਦੇਖੋ, ਇੱਕ ਵੀ ਵੀਡੀਓ 'ਚ ਮੈंने ਕਦੇ ਕਿਹਾ ਹੋਵੇ ਗੱਲ।
ਹਾਂ, ਤੁਸੀਂ ਆਪਣੇ ਰੱਬ ਮੰਨਦੇ ਹੋ?
ਮੈਂ ਕਹਿੰਦਾ ਪਰਮਾਤਮਾ, ਮੈਂ ਇਨਸਾਨ ਦੀ ਬੁਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹਲੇ। ਕੀ ਗੱਲ ਕਰਦੇ ਹੋ ਯਾਰ, ਕੀ ਗੱਲ ਕਰਦੇ ਹੋ?
ਨਹੀਂ ਮੰਨਦੇ ਹੋ? ਯੈਸ ਔਰ ਨੋ? ਹੂੰ
ਮੈਂ ਇੱਕ ਸਰਕਾਰ ਦੇ ਦਰ ਦਾ ਮੁਰੀਦ ਹਾਂ।
ਹੂੰ
ਇਸ ਗੱਦੀ 'ਚ ਕਰਾਮਾਤ ਹੋ ਸਕਦੀ ਹੈ। ਕੱਲ ਮੈਂ ਦੁਨੀਆ ਚਲੀ ਜਾਊਂ, ਗੱਦੀ ਫਿਰ ਵੀ ਚੱਲਣੀ ਹੈ।
ਹੂੰ
ਚਾਰ ਸੌ ਸਾਲ ਤੋਂ ਚੱਲਦੀ ਆ ਰਹੀ ਹੈ, ਮੈਂ ਚਲਾ ਜਾਊਂਗਾ ਤਾਂ ਕੋਈ ਹੋਰ ਗੱਦੀ ਤੇ ਨਹੀਂ ਆਊਗਾ। ਕੰਮ ਗੱਦੀ ਦਾ ਹੀ ਕਰਨੇ ਹੈ, ਇਨਸਾਨ ਦੀ ਕੀ ਔਕਾਤ ਕਿਸੇ ਦਾ ਕੰਮ ਕਰ ਲਵੇ ਯਾਰ?
ਜੀ ਹੂੰ
ਮੇਰੇ ਕੋਈ ਐਸਾ ਇਨਸਾਨ ਬਣੇ ਨਹੀਂ। ਮੈंने ਤੁਸੀਂ ਇਹ ਇੱਕ ਵੀਡੀਓ ਹੋਈ ਸੀ ਮੇਰੀ ਮੱਕੜ ਨਾਲ, ਉਹ 'ਚ ਦੇਖਿਓ, ਮੈंने ਸਪੈਸ਼ਲੀ ਬੋਲਿਆ ਸੀਗਾ ਗੱਲ, ਕੋਈ ਦੁਨੀਆ ਦਾ ਇੱਕ ਇਨਸਾਨ ਕਹਿ ਦੇਵੇ ਕਿ ਮੇਰੇ ਅੰਦਰ ਮਾਤਾ ਆ ਗਈ, ਪੀਰ ਆ ਗਿਆ, ਬਾਬਾ ਆ ਗਿਆ, ਮੈਂ ਉਹਨੂੰ ਮਿਲਣਾ ਚਾਹੂੰਗਾ।
ਤੁਸੀਂ ਸਿਰ ਕਿਉਂ ਘੁਮਾਉਂਦੇ ਹੋ?
ਚਲੋ ਜਿਹੜਾ
ਉਹ ਆਪਣੀ ਮਸਤੀ ਬਹੁਤ ਅੱਛੀ ਤਰ੍ਹਾਂ ਦੱਸ ਚੁੱਕਿਆ ਮੈਂ। ਇੱਕ ਸਵਾਲ ਨੂੰ ਬਾਰ-ਬਾਰ ਕਰਨਾ ਮੇਰਾ ਵੀ ਸਿਰ ਦਰਦ ਹੁੰਦਾ ਹੈ।
ਆਪ ਨਹੀਂ, ਚਲੋ ਦੁਬਾਰਾ ਕਲੀਅਰ ਹੋਣੀ ਚਾਹੀਦੀਆਂ ਚੀਜ਼ਾਂ ਜਦੋਂ ਚਰਚਾ ਹੋ ਰਹੀ
ਹਾਂ, ਮੈਂ ਬਹੁਤ ਵਾਰ ਦੱਸ ਚੁੱਕਿਆ ਵੀ ਆਪਣੀ ਮਸਤੀ ਲੈਣਾ ਉਹਦੇ ਨਾਮ ਦੀ। ਹਰ ਬੰਦੇ ਦੀ ਆਪਣੀ ਆਪਣੀ ਪਰੰਪਰਾ ਹੈ।
ਉਹਨੂੰ ਨਾਲ ਵੀ ਤੁਹਾਡੀ ਉਹ ਮਸਤੀ ਦੇ ਨਾਮ ਨਾਲ ਪਖੰਡਵਾਦ ਵੱਧ ਰਿਹਾ ਵਾ ਲੋਕ। ਮੈਂ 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 ਸਵਾਲ ਪੂਰਾ ਹੁੰਦਾ ਬਾਬਾ ਜੀ, ਸਵਾਲ ਸਵਾਲ ਪੂਰਾ ਹੁੰਦਾ,
ਤੁਹਾਡੀ ਸੋਚ ਹੈ, ਮੇਰੀ ਸੋਚ ਨਹੀਂ। ਸਰ, ਚਾਰ ਸੌ ਸਾਲ ਤੋਂ ਚੱਲਦੀ ਪਰੰਪਰਾ ਹੈ।
ਬਾਬਾ ਜੀ, ਉਹਦਾ ਸਵਾਲ ਇਹ ਹੈ, ਉਹਦਾ ਸਵਾਲ ਇਹ ਹੈ ਕਿ ਮਸਤੀ ਤੁਹਾਨੂੰ ਦਰਬਾਰ ਦੇ ਅੰਦਰ ਹੀ ਆਉਂਦੀ ਹੈ, ਬਾਹਰ ਜਦੋਂ ਤੁਸੀਂ ਰੋਡ ਤੇ ਹੁੰਦੇ ਕਦੀ ਹੁੰਦੇ ਤੁਹਾਨੂੰ ਮਤਲਬ ਮਸਤੀ ਰੱਬ
ਸਵਾਲ ਸਵਾਲ ਪੂਰਾ ਹੁੰਦਾ। ਸਵਾਲ ਇਹ ਹੈ ਵੀ ਤੁਸੀਂ ਤਾਂ ਮਸਤੀ ਕਹਿਤੀ, ਤੁਸੀਂ ਤਾਂ ਮਸਤੀ ਕਹਿਤੀ
ਜਦੋਂ ਗੱਦੀ ਤੇ ਆਉਂਦੇ ਆ, ਜਦੋਂ
ਕਰਦੇ।
ਬਾਬਾ ਜੀ।
ਨਹੀਂ ਨਹੀਂ ਦਰਬਾਰ ਦੇ ਅੰਦਰ, ਜਦੋਂ ਗੱਦੀ ਤੇ ਆਉਂਦੇ ਆ, ਗੱਦੀ ਤੇ ਆ ਕੇ ਅਰਦਾਸ ਕੀਤੀ ਜਾਂਦੀ ਹੈ, ਪ੍ਰਾਰਥਨਾ ਕੀਤੀ ਜਾਂਦੀ ਹੈ ਉਸ ਟਾਈਮ।
ਬਾਬਾ ਜੀ, ਤੁਸੀਂ ਤਾਂ ਮਸਤੀ ਕਹਿਤੀ ਹੈ ਬਾਬਾ ਜੀ।
ਅਦਰਵਾਈਜ਼ ਮੈਂ ਇੱਕ ਬਿਜ਼ਨਸਮੈਨ ਬੰਦਾ, ਛੇ ਦਿਨ ਮੈਂ ਆਪਣੇ ਕਾਰੋਬਾਰ ਤੇ ਆ, ਸਿਰਫ ਇੱਕ ਦਿਨ ਲਈ ਮੈਂ ਦਰਬਾਰ ਤੇ ਆਉਣਾ, ਸਿੰਗਲ ਡੇ ਓਨਲੀ।
ਤੁਸੀਂ ਤਾਂ ਬਾਬਾ ਜੀ ਮਸਤੀ ਕਹਿਤੀ, ਤੁਹਾਡੀ ਗੱਲ ਮੰਨ ਲੈਂਦੇ ਆ, ਪਰ ਤੁਹਾਡੀ ਮਸਤੀ ਦੇ ਦੇ ਆੜ ਹੇਠ ਕੋਈ ਕਹਿੰਦਾ ਮੇਰੇ 'ਚ ਬਾਬਾ ਆ ਗਿਆ, ਕੋਈ ਕਹਿੰਦਾ ਮੇਰੇ 'ਚ ਸੰਤ ਆ, ਕੋਈ ਕਹਿੰਦਾ ਮੇਰੇ ਭੋਲੇ ਚਿੱਟੇ ਆ ਗਿਆ।
ਤੇ ਮੈंने ਬੋਲਿਆ ਨਹੀਂ, ਮੈਂ ਓਪਨ ਓਪਨ ਚੈਲੰਜ ਨਹੀਂ ਕਰ ਰਿਹਾ।
ਹੂੰ
ਦੇਖੋ ਤੁਸੀਂ, ਮੈਂ ਖੁਦ ਪਖੰਡਵਾਦ ਦੇ ਖਿਲਾਫ ਹਾਂ।
ਹੂੰ
ਇੱਕੋ ਹੀ ਦਰਬਾਰ, ਖਾਸ ਤੌਰ ਤੇ ਬਾਬਾ ਹੋਣ ਦੇ ਬਾਵਜੂਦ ਮੈਂ ਗੱਲ ਕਹਿ ਰਿਹਾ, ਜਿੱਥੇ ਕਿਸੇ ਵੀ ਰੂਪ ਦੇ ਵਿੱਚ ਪੈਸਾ ਲਿਆ ਜਾਂਦਾ ਹੈ, ਤੇਰਾ ਕੰਮ ਕਰ ਦੂੰਗਾ ਇੱਕੀ ਹਜ਼ਾਰ ਲੱਗੂਗਾ, ਤੇਰਾ ਕੰਮ ਕਰ ਦੂੰਗਾ ਇਕਵੰਜਾ ਹਜ਼ਾਰ ਲੱਗੂਗਾ, ਕਿਸੇ ਵੀ ਰੂਪ ਚ ਪੈਸਾ ਲਿਆ ਜਾਂਦਾ ਹੈ।
ਹੂੰ ਹੂੰ
ਜਦੋਂ ਆਪਣੇ ਪਰਮਾਤਮਾ ਆਪਣੀ ਗੱਦੀ ਦੇ ਹੁੰਦੇ ਹੋਏ ਤੁਹਾਨੂੰ ਕਿਸੇ ਹੋਰ ਤੋਂ ਪੈਸਾ ਮੰਗਣਾ ਪੈ ਗਿਆ, ਉਹ ਪਖੰਡ ਹੈ ਬਸ।
ਜੀ
ਹੋਰ ਬੋਲੋ ਇਸ ਤੋਂ ਇਲਾਵਾ। ਔਰ ਭੈਣਾਂ ਲਈ ਮੈंने ਬਹੁਤ ਵਾਰ ਬੋਲ ਚੁੱਕਿਆ ਕਿ ਜਿੰਨੀਆਂ ਬੀਬੀਆਂ ਭੈਣਾਂ ਕਿਸੇ ਵੀ ਡੇਰੇ, ਕਿਸੇ ਵੀ ਦਰਬਾਰ ਜਾਂਦੀਆਂ, ਹੱਥ ਜੋੜ ਕੇ ਰਿਕੁਐਸਟ ਕਰਦਾ ਹੁੰਦਾ ਮੈਂ, ਤੁਸੀਂ ਮੇਰੇ ਵੀਡੀਓਜ਼ ਦੇਖੋ ਕਿ ਆਪਣੇ ਪਤੀ ਤੋਂ ਬਿਨਾਂ ਜਾਂ ਆਪਣੇ ਪਿਤਾ ਤੋਂ ਬਿਨਾਂ ਬਿਲਕੁਲ ਨਾ ਜਾਓ ਕਿਸੇ ਦਰਬਾਰ ਤੇ।
ਜੀ ਹੂੰ
ਕਿੰਨੀਆਂ ਵੀਡੀਓਜ਼ ਨੇ ਮੇਰੀਆਂ, ਪ੍ਰੋਪਰ।
ਹੂੰ
ਪਲੀਜ਼ ਮੈਂ ਚੈਨਲ ਨੂੰ ਵੀ ਰਿਕੁਐਸਟ ਕਰੂੰ, ਉਹਨਾਂ ਵੀਡੀਓ ਨੂੰ ਜ਼ਰੂਰ ਚਲਾਓ ਇੱਕ ਵਾਰ, ਸਾਰੀ ਸੰਗਤ ਨੂੰ ਪਤਾ ਲੱਗੇ।
ਜਿਹੜੀ ਅੱਛਾ
ਮੈਂ ਇੱਕ ਬਹੁਤ ਅੱਛਾ ਮੈਸੇਜ ਲੈ ਕੇ
ਹਰ ਵਾਰੀ ਪਰ ਜਦੋਂ ਹਰ ਵਾਰੀ ਕੋਈ ਵੀ ਅਹ ਨਿਹੰਗ ਸਿੰਘ ਦਾ, ਜਦੋਂ ਪਿਛਲੀ ਵਾਰੀ ਸੀਗੀ ਮੀਟਿੰਗ ਹੋਣੀ ਸੀਗੀ, ਹੁਣ ਐਤਕੀ ਮੇਲਾ ਆ ਗਿਆ, ਇਹ ਇਹਨਾਂ ਸਮਾਂ ਦੇ ਵਿੱਚ ਹੀ ਕਿਉਂ ਇਹੋ ਜਿਹੇ ਸਵਾਲ ਚੁੱਕੇ ਜਾਂਦੇ?
ਦੇਖੋ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰਨਾ ਪੈਣਾ, ਮੈਨੂੰ ਨਹੀਂ। ਮੈਂ ਤਾਂ ਮੈਂ ਚੌਵੀ ਘੰਟੇ ਤੁਹਾਡੇ ਸਾਰੇ ਸੇਵਾ ਚ ਹਾਜ਼ਰ ਹਾਂ, ਪੂਰੇ ਪੰਜਾਬ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੀ ਸੇਵਾ ਚ ਹਾਜ਼ਰ ਹਾਂ।
ਅੱਛਾ, ਮਾਨ
ਮੇਰੀ ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਗੱਦੀ ਜਿਹੜੀ ਹੈ, ਇਹ ਕਿਹੜੇ ਧਰਮ ਨਾਲ ਤਾਲੁਕਾਤ ਰੱਖਦੀ ਹੈ? ਮੁੱਖ ਸੂਫੀ ਧਰਮ ਕਿਹੜਾ?
ਸੂਫੀ ਧਰਮ, ਸੂਫੀ ਓਨਲੀ, ਲਾ ਜਾਤ, ਜਿਹਦੀ ਕੋਈ ਜਾਤ ਨਹੀਂ, ਜਿੱਥੇ ਸਾਰੇ ਧਰਮ ਜੋੜੇ ਜਾਂਦੇ ਆ।
ਹੂੰ
ਹਰ ਧਰਮ ਸਰ, ਸਿੱਖ ਗੁਰਦੁਆਰਾ ਸਾਹਿਬ ਜਾ ਰਹੇ ਹੈ, ਹਿੰਦੂ ਮੰਦਿਰ ਜਾ ਰਹੇ ਹੈ, ਸਿੱਖ ਗੁਰਦੁਆਰਾ ਸਾਹਿਬ, ਕ੍ਰਿਸਚਨ ਚਰਚ ਔਰ ਔਰ ਕਿਹੜਾ ਰਹਿ ਗਿਆ, ਮੁਸਲਿਮ ਮਸਜਿਦ ਜਾ ਰਹੇ ਹੈ। ਕੋਈ ਐਸਾ ਧਰਮ ਵੀ ਚਾਹੀਦਾ ਜਿੱਥੇ ਸਾਰੇ ਭਰਾ ਇਕੱਠੇ ਬਹਿ ਕੇ ਰੋਟੀ ਖਾਣ।
ਜ਼ਿਆਦਾਤਰ ਇਹ ਇਸ ਤਰ੍ਹਾਂ ਜਿਹੜਾ ਤੁਸੀਂ ਗੱਦੀ ਗੱਲ ਕਰ ਰਹੇ ਹੋ,
ਤੁਸੀਂ ਦੇਖੋ ਨਾ ਅੰਦਰ ਭਗਵਾਨ ਭੋਲੇਨਾਥ ਦਾ ਵਿਸ਼ਾਲ ਮੰਦਿਰ ਬਣਿਆ ਅੰਦਰ।
ਜ਼ਿਆਦਾਤਰ ਜਦੋਂ ਅਹ, ਅਜਿਹੀਆਂ ਗੱਦੀਆਂ ਨੇ, ਉਹਨਾਂ ਨੂੰ ਜੋੜਿਆ ਜਾਂਦਾ ਮੁਸਲਿਮ ਧਰਮ ਨਾਲ, ਪਰ
ਨਹੀਂ ਨਹੀਂ ਸਰ, ਮੈਂ ਕਦੇ ਚੀਜ਼ ਨੂੰ ਮੰਨਦਾ ਨਹੀਂ ਜੀ। ਮੈਂ ਕੱਟੜਵਾਦੀ ਸਨਾਤਨੀ ਹਾਂ।
ਹੂੰ
ਸਰਕਾਰ ਬਾਬਾ ਹੈਦਰ ਸ਼ੇਖ ਦਾ ਮੁਰੀਦ ਆ, ਨੋ ਡਾਊਟ, ਲੇਕਿਨ ਕੱਟੜਵਾਦੀ ਸਨਾਤਨੀ ਹਾਂ ਮੈਂ।
ਹੂੰ ਇਸ ਨਾਲ
ਦੁਨੀਆ ਦੇ ਸਭ ਤੋਂ ਵੱਡੇ ਮਸਤ ਭਗਵਾਨ ਭੋਲੇਨਾਥ ਹੋਏ ਹੈ।
ਹੂੰ।
ਅਕਾਲ ਮ੍ਰਿਤਿੂ ਉਹ ਮਰੇ ਜੋ ਕਾਮ ਕਰੇ ਚੰਡਾਲ ਕਾ, ਕਾਲ ਵੀ ਉਸਕਾ ਕਿਆ ਵਿਗਾੜੇ ਜੋ ਭਗਤ ਹੋ ਮਹਾਕਾਲ ਕਾ। ਮੈਂ ਖੁੱਲ ਕੇ ਕਹਿਣਾ ਇਹ ਗੱਲ।
ਅੱਛਾ, ਮਾ- ਮਾ- ਮਾਨ ਸਿੰਘ ਅਕਾਲੀ ਨੇ ਤੁਹਾਨੂੰ ਅੱਜ ਚੈਲੰਜ ਦਿੱਤਾ ਸੀ, ਬਾਰਾਂ ਵਜੇ ਨੂੰ ਪਹੁੰਚਣਾ ਸੀ। ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਸੀ ਮੈਂ ਬੰਟੀ ਬਾਬਾ ਨੂੰ ਦੇਖਣਾ ਵੀ ਉਹਨਾਂ ਦੇ ਕੋਲ ਕਿਹੜੀਆਂ ਸ਼ਕਤੀਆਂ ਨੇ। ਪੁਲਿਸ ਵੀ ਬਕਾਇਦਾ ਖੜੀ ਹੈ, ਤੁਹਾਡੀ ਗੱਲਬਾਤ ਹੋਈ ਹੈ ਕਿਸੇ ਨਾਲ?
ਸਰ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਹੈਗੀ। ਦਰਬਾਰ ਹਰ ਟਾਈਮ ਚਮਤਕਾਰ ਹੈ, ਕੋਈ ਵੀ ਦਰਬਾਰ ਚਲੇ ਜਾਓ। ਮੈਂ ਇਕੱਲਾ ਹੀ ਦਰਬਾਰ ਨਹੀਂ ਕਹਿ ਰਿਹਾ, ਪਲੀਜ਼ ਬਾਰ-ਬਾਰ ਸੁਣੋ। ਹਰ ਦਰਬਾਰ ਦੇ ਵਿੱਚ ਚਮਤਕਾਰ ਹੈ, ਹਰ ਦਰਬਾਰ ਦਿੰਦਾ ਹੈ। ਜਿੱਥੇ ਤੁਸੀਂ ਸ਼ਰਧਾ ਨਾਲ, ਭਾਵ ਨਾਲ, ਆਸਥਾ ਨਾਲ ਜਾਓਗੇ, ਉਹ ਹਰ ਦਰਬਾਰ ਤੋਂ ਮਿਲਦਾ ਹੈ।
ਬਾਬਾ ਜੀ, ਇੱਕ ਚੀਜ਼ ਮੈਂ ਹੋਰ ਲਾਸਟ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿਹਾ।
ਮੇਰੇ ਸੋ ਜਿੰਨੇ ਬਿਜ਼ਨਸ ਤੁਹਾਨੂੰ ਦੇਖਣਗੇ ਮੇਰੇ ਚਿਰਾਗ ਦੇ ਨਾਮ ਨਾਲ, ਬਾਬਾ ਜੀ ਦੀ ਕਿਰਪਾ ਨਾਲ, ਉਸ ਮਹਾਰਾਣੀ ਦੀ ਕਿਰਪਾ ਨਾਲ, ਜਿੰਨੇ ਚਿਰਾਗ ਦੇ ਬਿਜ਼ਨਸ ਸਾਰੇ ਮੇਰੇ। ਮੈਂ ਆਪਣੇ ਬਿਜ਼ਨਸ ਚ ਹੋਊਂਗਾ, ਹਰ ਟਾਈਮ ਆਪਣੇ ਆਫਿਸ ਚ ਹੋਊਂਗਾ। ਕਦੀ ਮਾਰ ਰੋਡ ਚਲੇ ਜਾਈਓ, ਕਦੀ ਸਰਾਭਾ ਨਗਰ ਚਲੇ ਜਾਈਓ, ਕਦੀ ਚੰਡੀਗੜ੍ਹ ਚਲੇ ਜਾਈਓ, ਕਦੀ ਮੈਂ ਬਾਹਰਲੇ ਆਫਿਸ, ਆਪਣੇ ਆਫਿਸ ਚ ਹੋਊਂਗਾ, ਆਪਣੇ ਕੰਮ ਤੇ ਹੋਊਂਗਾ। ਔਰ ਜਿਸ ਟਾਈਮ ਮੈਂ ਕੰਮ ਤੇ ਹੋਊਂਗਾ, ਮੇਰੇ ਕੋਲ ਸਰਦਾਰ ਜੀ ਆਉਣਗੇ, ਮੈਂ ਹੱਥ ਮਿਲਾ ਕੇ ਮਿਲੂੰਗਾ, ਹੋਰ ਭਾਜੀ ਕੀ ਹਾਲ ਹੈ, ਕਿਤੇ ਬੰਟੀ ਬਾਬਾ ਜੀ ਦਿਖਾਊਂਗਾ। ਸਿਰਫ ਇੱਕ ਦਿਨ ਲਈ ਗੱਦੀ ਤੇ ਨਾ, ਉਸ ਦਿਨ ਲਈ।
ਅੱਛਾ ਅੱਛਾ ਮਾ- ਮਾਨ ਮਾਨ ਸਿੰਘ ਦਾ ਇਹ ਵੀ ਸੋਸ਼ਲ ਮੀਡੀਆ ਜਦੋਂ ਵੀਡੀਓ ਚੱਲੀ ਹੈ, ਉਹਨਾਂ ਨੇ ਕਿਹਾ ਸੀਗਾ ਕਿ ਸਿਰ ਘੁਮਾਉਣਾ ਚਲੋ ਮਸਤੀ ਹੈ, ਕਦੇ ਕੱਪੜੇ ਲਾਹ ਲੈਂਦੇ ਨੇ, ਕਿ ਅਜਿਹੀ ਕਿਹੜੀ ਮਸਤੀ ਹੈ?
ਸਰ, ਕਿਹੜੇ ਕੱਪੜੇ? ਕੱਲ ਕੱਲ ਤੁਸੀਂ ਆ ਕੇ ਕਹਿ ਦਿਓ ਵੀ ਗੰਗਾ ਜੀ ਇਸ਼ਨਾਨ ਕਰ ਰਹੇ ਸੀ, ਕੱਪੜੇ ਉਤਾਰ ਲਏ।
ਕਹਿੰਦੇ ਵੀਡੀਓ ਵਿੱਚ ਨਹੀਂ, ਉਹ ਕਹਿ ਰਹੇ ਸੀ ਉਹ-
ਯਾਰ, ਇੱਕ ਦਿਨ ਏਸੀ ਬੰਦ, ਨਹੀਂ ਨਹੀਂ, ਇੱਕ ਦਿਨ ਏਸੀ ਬੰਦ ਹੈ, ਗਰਮੀ ਸੀ, ਕੱਪੜੇ ਉਤਾਰ ਲਏ। ਕਿਉਂ ਇਸ਼ੂ ਬਣਾ ਰਹੇ ਹੋ ਇਸ ਚੀਜ਼ ਨੂੰ? ਕੱਪੜੇ ਉਤਾਰੇ, ਮੇਰੇ ਬਨਿਆਨ ਨਹੀਂ ਪਾਈ ਹੋਈ।
ਇਹ ਸਵਾਲ ਉਹਨਾਂ ਦਾ।
ਨਹੀਂ ਨਹੀਂ, ਮੇਰੇ ਬਨਿਆਨ ਨਹੀਂ, ਮੈਂ ਮੈਂ ਵੀ ਸਵਾਲ ਦਾ ਜਵਾਬ ਹੀ ਦੇ ਰਿਹਾ। ਮੇਰੇ ਬਨਿਆਨ ਨਹੀਂ ਪਾਈ ਹੋਈ, ਸਾਡੇ ਸੰਤ ਨਾਗੇ ਵੀ ਨੇ। ਇੱਕ ਇਹ ਤਾਂ ਕੋਈ ਗੱਲ ਨਹੀਂ ਬਣੀ ਯਾਰ।
ਇੱਕ ਵੀਡੀਓ ਤਾਂ ਇਹ ਵਾਇਰਲ ਹੋਈ ਜੀ ਇਕਵੰਜਾ ਹਜ਼ਾਰ ਕਿਹਾ ਜਾ ਰਿਹਾ ਕਿ ਜਦੋਂ।
ਧਿਆਨ ਨਾਲ ਸੁਣੋ ਉਹਨੂੰ, ਉਸ ਵੀਡੀਓ ਨੂੰ ਧਿਆਨ ਨਾਲ ਸੁਣੋ। ਮੈਂ ਕਿਹਾ ਵੀ ਬਾਬੇ ਇਕਵੰਜਾ ਹਜ਼ਾਰ ਲੈ ਕੇ ਲੋਕਾਂ ਨੂੰ ਲੁੱਟ ਰਹੇ ਨੇ। ਅੱਧੀ ਵੀਡੀਓ ਸੁਣਿਆ ਕਰੋ, ਪੂਰੀ ਵੀਡੀਓ ਸੁਣਿਆ ਕਰੋ ਉਹਨੂੰ। ਅੱਧੀ ਵੀਡੀਓ ਸੁਣਿਓ ਤੁਸੀਂ ਸਭ ਨੇ। ਉਸ ਵੀਡੀਓ 'ਚ ਮੈਂ ਕੀ ਕਹਿ ਰਿਹਾ ਵੀ ਲੋਕ ਇਕਵੰਜਾ ਇਕਵੰਜਾ ਹਜ਼ਾਰ ਦੇ ਰਹੇ ਬਾਬਿਆਂ ਨੂੰ, ਦੇਣ ਦੀ ਬਜਾਏ ਕਿਸੇ ਹਸਪਤਾਲ 'ਚ ਲਗਾਓ।